ਓ ਕਾਲ ਸ਼ਹੀਦਾਂ ਦੀ ਕਿਰਪਾ ਹੀ ਆ ਜੀ। ਆਹ ਰਾਹ ਬਣੀ ਬੁਣੀ ਜਾਂਦੇ ਆ ਵਧੀਆ। ਆਉਣ ਵਾਲੇ ਸਮੇਂ 'ਚ ਸੰਗਤਾਂ ਨੂੰ ਬਹੁਤ ਵਧੀਆ ਪ੍ਰਬੰਧ ਮਿਲੂਗਾ। ਪਾਰਕਿੰਗ ਦਾ ਕੀ, ਪਾਰਕਿੰਗ ਵਾਸਤੇ ਥਾਂ ਬਹੁਤ ਆ ਦੇਖੋ। ਹਨੀ ਗੁਰਦਾਬ ਸਿੰਘ, ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਪ੍ਰਬੰਧ ਮਿਲੂਗਾ ਮੈਂ ਕਿਹਾ।
ਪਹਿਲਾਂ ਇੰਨਾ ਵੀ ਹੈ ਨਹੀਂ ਸੀ ਬਾਦਸ਼ਾਹ।
ਹਾਂ, ਮਹਾਰਾਜ ਦੀ ਕਿਰਪਾ ਨਾਲ ਦੇਖਿਓ ਚੜ੍ਹਦੀ ਕਲਾ ਹੋ ਜਾਣੀ ਆ।
ਪਹਿਲਾਂ ਇੰਨਾ ਵੀ ਹੈ ਨਹੀਂ ਸੀ, ਹੁਣ ਤਾਂ ਬਹੁਤ ਆ।
ਪਾਰਕਿੰਗ ਦੇਖੋ ਕਿੰਨੀ ਬਣ ਗਈ।